ਮੈਂ ਹਾਂ ਵਿਨੋਦ ਤੇ ਤੁਸੀਂ ਦੇਖ ਰਹੇ ਹੋ Ajit Web ਟੀਵੀ। ਅੱਜ ਅਸੀਂ ਖੜੇ ਹਾਂ Pathankot ਦੇ ਖੇਡ ਸਟੇਡੀਅਮ ਵਿੱਚ, ਜਿੱਥੇ Pathankot ਜ਼ਿਲ੍ਹੇ ਦੇ ਸਾਰੇ ਪੰਚਾਂ ਪੰਚਾਂ ਨੂੰ ਸਹੁੰ ਚੁੱਕ ਸਮਾਗਮ ਵਿੱਚ ਸੱਦਿਆ ਗਿਆ ਹੈ ਤੇ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ। ਸਭ ਮੈਂ ਕੈਮਰਾਮੈਨ ਨੂੰ ਕਹਾਂ, ਦੱਸੋ ਮੇਰੇ ਪਿੱਛੇ ਜਿਹੜੇ ਪੰਚ ਸਾਹਿਬਾਨ ਬੈਠੇ ਆ, ਕਿੰਨੀ ਤਾਦਾਦ ਵਿੱਚ ਅੱਜ Pathankot ਜ਼ਿਲ੍ਹੇ ਦੇ ਪੰਚ ਸਾਹਿਬਾਨ ਆਏ ਨੇ, ਉਹ ਕਿ ਆਪਣੀ ਸਹੁੰ ਚੁੱਕ ਸਮਾਗਮ ਲਈ ਆਪਣੀ ਸਹੁੰ ਚੁੱਕਣ ਦਾ ਇੰਤਜ਼ਾਰ ਕਰ ਰਹੇ ਆ। ਹੁਣ ਅਸੀਂ ਪੰਚਾਂ ਨਾਲ ਗੱਲ ਕਰਾਂਗੇ, ਪੰਚਾਂ ਦਾ ਕੀ ਕਹਿਣਾ ਹੈ, ਉਹ ਸਰਕਾਰ ਤੋਂ ਕਿਸ ਤਰ੍ਹਾਂ ਦੀ ਉਮੀਦਾਂ ਕਰਦੇ ਹਨ।
ਕਿਰਪਾ ਧਿਆਨ ਦਿਓ ਜੀ, ਪੰਡਾਲ ਤੋਂ ਬਾਹਰ ਜੋ ਵੀ ਆਡੀਅੰਸ ਖੜੀ ਹੈ, ਪੰਜ ਸਰਪੰਚ ਸਾਹਿਬਾਨ ਜਾਂ ਉਹਨਾਂ ਦੇ ਨਾਲ ਆਏ ਹੋਏ ਉਹਨਾਂ ਦੇ ਸਹਿਯੋਗੀ ਰੈਜ਼ੀਡੈਂਸ,
ਚਲੋ ਅਸੀਂ ਗੱਲ ਕਰਾਂਗੇ ਤੇ ਪੰਚ। ਹਾਂਜੀ ਮੈਡਮ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਮੰਜੂ ਸ਼ਰਮਾ ਹੈ।
ਉਹਨਾਂ ਨੂੰ ਬੇਨਤੀ
ਮੈਂ
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਹੈ ਕਿ ਜਿੱਥੇ ਜਿੱਥੇ ਉਹਨਾਂ ਦੇ ਸਥਾਨ ਨਿਰਧਾਰਤ ਕੀਤੇ ਗਏ ਹੈ,
ਮੈਂ ਪਿੰਡ ਬੁੰਗਲ ਤੋਂ ਆਈ ਹਾਂ ਜੀ।
ਤੁਸੀਂ
ਮੈਂ ਸਰਪੰਚ ਚੁਣੀ ਗਈ ਹਾਂ ਸਹਿਮਤੀ, ਪਿੰਡ ਦੀ ਸਹਿਮਤੀ ਦੇ ਨਾਲ, ਅਤੇ ਮੈਨੂੰ ਬਹੁਤ ਖੁਸ਼ੀ ਹੈਗੀ ਹੈ।
ਕਿਰਪਾ ਕਰਕੇ ਆਪਣੀਆਂ ਆਪਣੀਆਂ ਸੀਟਾਂ ਤੇ ਬਿਰਾਜਮਾਨ ਹੋਵੋ ਜੀ। ਫਿਰ ਬੇਨਤੀ ਹੈ ਕਿ ਜੋ ਪੰਜ ਸਰਪੰਚ ਸਾਹਿਬਾਨ ਪੰਡਾਲ ਦੀ ਬੈਕ ਸਾਈਡ ਖੜੇ ਨੇ, ਉਹ
ਅੱਜ ਅਸੀਂ ਇੱਥੇ ਸਹੁੰ ਚੁੱਕਣ ਆਏ ਹਾਂ।
ਤੁਸੀਂ ਸਰਕਾਰ ਕੋਲੋਂ ਕੀ ਉਮੀਦ ਕਰਦੇ ਹੋ?
ਆਣ ਕੇ ਆਪਣੇ ਆਪਣੇ ਪਲਾਟ ਦੇ ਅਨੁਸਾਰ ਆਪਣੀਆਂ ਆਪਣੀਆਂ ਸੀਟਾਂ ਤੇ ਬਿਰਾਜਮਾਨ ਹੋ ਜਾਣ ਜੀ।
ਅਸੀਂ ਸਰਕਾਰ ਤੋਂ ਉਮੀਦ ਇਹੀ ਕਰਦੇ ਹਾਂ ਵੀ ਸਾਨੂੰ ਚੰਗੇ ਚੰਗੇ ਕੰਮ ਦੱਸਣ, ਅਸੀਂ ਚੰਗੇ ਚੰਗੇ ਕੰਮ ਅੱਗੇ ਕਰਕੇ ਵਧਾਈਏ।
ਹਾਂਜੀ ਹਾਂਜੀ ਮੈਡਮ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੈ?
ਬੁੰਗਲ ਤੋਂ।
ਹਾਂਜੀ, ਤੁਸੀਂ ਸਹੁੰ ਚੁੱਕ ਸਮਾਗਮ 'ਚੋਂ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਹੁਣ?
ਬਹੁਤ ਚੰਗਾ ਲੱਗ ਰਿਹਾ ਹੈ ਕਿ ਅੱਜ ਸਾਨੂੰ ਸਾਰੇ ਸਰਪੰਚ ਮੈਂਬਰ ਇੱਥੇ ਵੇਖਣ ਨੂੰ ਮਿਲਦੇ ਹੈ। ਅਸੀਂ ਚਾਹੁੰਦੇ ਹਾਂ ਕਿ ਸਰਕਾਰ ਬਹੁਤ ਚੰਗੇ ਕੰਮ ਕਰੇ ਅੱਗੇ ਅਤੇ ਅਸੀਂ ਵੀ ਮਿਲ ਕੇ ਉਹਨਾਂ ਦੇ ਨਾਲ ਆਪਣੇ ਪਿੰਡਾਂ ਦਾ ਸੁਧਾਰ ਕਰੀਏ।
ਇਹ ਸਨ ਮੈਂਬਰ ਸਾਹਿਬਾਨ, ਪੰਚ ਸਾਹਿਬਾਨ, ਜਿਨ੍ਹਾਂ ਨਾਲ ਆਪਾਂ ਗੱਲ ਕੀਤੀ। ਹੁਣ ਸ- ਅਸੀਂ ਗੱਲ ਕਰਾਂਗੇ ਇੱਥੇ ਮੁੱਖ ਮਹਿਮਾਨ ਤੌਰ 'ਤੇ ਆਏ ਸਾਡੇ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ LalChandKataruchakk ਜੀ ਨਾਲ, ਉਹਨਾਂ ਦਾ ਕੀ ਕਹਿਣਾ ਹੈ ਇਸ ਸਹੁੰ ਸਮਾਗਮ ਵਿੱਚ।
ਅ, ਵੇਖੋ, ਸਮੁੱਚੇ ਪੰਜਾਬ ਦੇ ਅੰਦਰ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅ, ਜਿਹੜੇ ਪੰਚ ਚੁਣੇ ਗਏ ਆ, ਉਹਨਾਂ ਨੂੰ ਸਹੁੰ ਚੁਕਾਈ ਜਾ ਰਹੀ ਹੈ। ਸੋ ਅੱਜ ਡਿਸਟ੍ਰਿਕਟ Pathankot ਦੇ ਚਾਰ ਸੌ ਇੱਕੀ ਪੰਚਾਇਤਾਂ ਦੀਆਂ ਚੌਵੀ ਸੌ ਪੈਂਤੀ ਜਿਹੜੇ ਪੰਚ ਸਾਹਿਬਾਨ ਨੇ, ਉਹ ਸਹੁੰ ਚੁੱਕਣ ਲਈ ਆਏ ਆ। ਸੋ ਅੱਜ ਲਮੀਨੀ ਸਟੇਡੀਅਮ ਦੇ ਅੰਦਰ ਮੈਂ ਸਮਝਦਾ ਬੜਾ ਇੱਕ ਇਤਿਹਾਸਕ ਪਲ ਆ ਅ, ਕਿ ਅ, ਜਿਹੜੇ ਪੰਚ ਸਾਹਿਬਾਨ ਚੁਣੇ ਆ, ਅ, ਉਹ ਸਹੁੰ ਚੁੱਕਣ ਲਈ ਆਏ ਆ ਔਰ ਸਹੁੰ ਚੁੱਕ ਸਮਾਗਮ ਹੋਇਆ। ਸੋ ਇੱਕ ਅਹਿਦ ਕੀਤਾ ਗਿਆ ਕਿ ਅਸੀਂ ਪੰਜਾਬ ਦੇ ਨਾਲ ਨਾਲ ਜਿਹੜਾ ਆਪਣਾ ਪਿਆਰਾ ਜ਼ਿਲ੍ਹਾ Pathankot, ਇਸ ਜ਼ਿਲ੍ਹੇ ਨੂੰ ਅ, ਵਿਕਾਸ ਦੇ ਪੱਖ ਤੋਂ ਬੁਲੰਦੀਆਂ 'ਤੇ ਲੈ ਕੇ ਜਾਣਾ। ਸੋ ਨਾਟ ਓਨਲੀ ਵਿਕਾਸ, ਬਲਕਿ ਇਹਦੀ ਖੂਬਸੂਰਤੀ ਇਹ ਹੈ ਕਿ ਅਸੀਂ ਇਸ ਜ਼ਿਲ੍ਹੇ ਦੇ ਅੰਦਰੋਂ ਨਸ਼ੇ ਨੂੰ ਵੀ ਖਤਮ ਕਰਨਾ, ਡਰੱਗਸ ਦੇ ਖਿਲਾਫ ਅ, ਜਿਹੜਾ ਸਾਡਾ ਅ, ਪੁਲਿਸ ਮਹਿਕਮਾ ਲਗਾਤਾਰ ਸਰਗਰਮੀ ਕਰ ਰਿਹਾ, ਉਹਦੀ ਅ, ਹੇਠ ਥੱਲੇ ਤੋਂ ਲੈ ਕੇ ਗਰਾਸ ਰੂਟ ਤੱਕ ਜਿਹੜੀ ਸੂਚਨਾ ਮਿਲੇ। ਸੋ ਦੋ ਤਿੰਨ ਸਾਈਡਾਂ ਤੋਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿੱਥੇ ਡਿਵੈਲਪਮੈਂਟ ਕਰਨੀ ਹੈ, ਪਿੰਡਾਂ ਦਾ ਵਿਕਾਸ ਕਰਨਾ, ਡਰੱਗਸ ਦੇ ਖਿਲਾਫ ਨਿਗਾਹ ਰੱਖਣੀ ਆ, ਉਹਦੇ ਨਾਲ ਦੀ ਨਾਲ ਮੈਂ ਸਮੁੱਚੇ ਲੋਕਾਂ ਨੂੰ ਇਹ ਬੇਨਤੀ ਕੀਤੀ ਆ ਕਿ ਬਿਨਾਂ ਕਿਸੇ ਪੱਖਪਾਤ ਤੋਂ, ਚਾਹੇ ਪੰਚਾਇਤ ਦਾ ਰੰਗ ਕੋਈ ਵੀ ਹੋਵੇ, ਪੰਚਾਇਤ ਕਿਸੇ ਵੀ ਧਿਰ ਦੀ ਹੋਵੇ, ਉਹ ਪਿੰਡ ਦੀ ਚੁਣੀ ਗਈ ਹੈ। ਜੋ ਬਿਨਾਂ ਪੱਖਪਾਤ ਤੋਂ, ਚਾਹੇ ਉਹ ਹਲਕੇ ਭੋਏ ਦੀਆਂ ਅ, ਪੰਚਾਇਤਾਂ ਨੇ, ਚਾਹੇ Pathankot ਦੀਆਂ ਨੇ, ਚਾਹੇ ਸਾਡੇ ਸੁਜਾਨਪੁਰ ਧਾਰ ਦੀਆਂ ਨੇ, ਇਕੱਲੇ ਇਕੱਲੇ ਪਿੰਡ ਦੇ ਅਸੀਂ ਉਹਨਾਂ ਨੂੰ ਕਿਹਾ ਵੀ ਨਕਸ਼ੇ ਬਣਾਓ, ਆਪਣੇ ਪਿੰਡਾਂ ਦੀ ਮੁਸ਼ਕਲਾਂ ਦੀ ਡਿਮਾਰਕੇਸ਼ਨ ਕਰੋ, ਉਹ ਤੋਂ ਬਾਅਦ ਅਸੀਂ ਇਕੱਲੇ ਇਕੱਲੇ ਕੰਮ ਦੇ ਉੱਤੇ ਉਹਨੂੰ ਹੱਥ ਪਾਵਾਂਗੇ। ਸੋ ਸਾਰੇ ਅਸੀਂ ਰਲ ਕੇ, ਮੇਰੇ ਨਾਲ ਭੂਤੀ ਸ਼ਰਮਾ ਜੀ, ਸਾਡੇ ਹਲਕਾ ਇੰਚਾਰਜ Pathankot, ਅਮਿਤ ਮੰਟੂ ਜੀ, ਡਿਪਟੀ ਕਮਿਸ਼ਨਰ ਅਦਿੱਤਿਆ ਜੀ, ਸਾਡੇ ਐਸ ਐਸ ਪੀ ਢਿੱਲੋਂ ਸਾਹਿਬ ਅਤੇ ਹੋਰ ਜਿੰਨੇ ਵੀ ਸਮਸਤ ਅਧਿਕਾਰੀ ਸਾਹਿਬਾਨ ਨੇ, ਅਸੀਂ ਇਸ ਜ਼ਿਲ੍ਹੇ ਨੂੰ ਆਪਣੀਆਂ ਸੇਵਾਵਾਂ ਜਿਹੜੀਆਂ ਦੇਣੀਆਂ ਨੇ ਉਸ ਜ਼ਿਲ੍ਹੇ ਦੇ ਬਿਹਤਰੀ ਦੇ ਲਈ। ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਇੱਕ ਸੰਕਲਪ ਲੈ ਕੇ ਉਹ ਕੰਮ ਕਰ ਰਹੇ ਆ, ਸੋ ਉਸ ਸੰਕਲਪ ਨੂੰ ਅੱਗੇ ਹੋਰ ਵਧਾਉਣਾ। ਸੋ ਬੜਾ ਚੰਗਾ ਲੱਗਿਆ ਅਤੇ ਖਾਸ ਕਰਕੇ ਮਾਤਰ ਸ਼ਕਤੀ ਦਾ ਐਡੀ ਵੱਡੀ ਗਿਣਤੀ 'ਚ ਆਉਣਾ, ਇਹ ਮੈਂ ਸਮਝਦਾ ਵੀ ਸਾਡੀ ਜਨਰਲ ਸੁਸਾਇਟੀ ਦੇ ਲਈ ਇੱਕ ਬੜਾ ਸ਼ੁਭ ਸ਼ਗਨ ਆ। ਸਾਡੀਆਂ ਧੀਆਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਪੰਚ ਸਰਪੰਚ ਬਣੀਆਂ ਨੇ ਔਰ ਇੱਕ ਬੈਲੈਂਸ ਸੁਸਾਇਟੀ ਦੇ ਅੰਦਰ ਪਾਰਲੀਮੈਂਟ ਸਿਸਟਮ 'ਚ ਵੀ ਰਵੇ, ਇਹ ਸਾਡੀ ਕਾਂਸਟੀਚਿਊਸ਼ਨਲ ਦੀ ਜਿਹੜੀ ਰੂਹ ਅਸਲ 'ਚ ਮੈਂ ਸਮਝਦਾ ਕਿ ਅਸੀਂ ਉਹਦੇ ਨੇੜੇ ਪੁੱਜੇ ਹਾਂ। ਸੋ ਇਹ ਸਹੁੰ ਚੁੱਕ ਸਮਾਗਮ ਆਪਣੇ ਆਪ 'ਚ ਇੱਕ ਬੜਾ ਪ੍ਰੇਰਨਾਦਾਇਕ ਵੀ ਆ, ਹੌਸਲਾ ਵੀ ਦਿੰਦਾ ਔਰ ਮੈਂ ਸਮਝਦਾ ਵੀ ਮੈਂ ਵੀ ਇਹਦੇ ਵਿੱਚ ਕਾਫੀ ਕੁਝ ਸਿੱਖ ਕੇ ਜਾ ਰਿਹਾ। ਸੋ Pathankot ਜ਼ਿਲ੍ਹੇ ਨੂੰ ਬੁਲੰਦੀਆਂ 'ਤੇ ਲੈ ਕੇ ਜਾਣਾ, ਇਹ ਅੱਜ ਅਸੀਂ ਅਹਿਦ ਕੀਤਾ।